ਦਿਹਾੜੀਆਂ ਲਾਉਂਦਾ ਹੁੰਦਾ ਮੈਂ ਬਾਹਰ। ਕਿਉਂਕਿ ਕੰਮ ਤਾਂ ਮੈਂ ਪਰਮਾਨੈਂਟ ਕਿਤੇ ਕਰ ਨਹੀਂ ਸਕਦਾ, ਕਿਉਂਕਿ ਮੈਨੂੰ ਹੁਣ ਸੋ ਇੰਟਰਵਿਊ ਵੀ ਦੇਣੀ ਪੈਂਦੀ, ਆਪਣੀ ਮਿਹਨਤ ਵੀ ਕਰਨੀ ਪੈਂਦੀ ਆ। ਇਸ ਕਰਕੇ ਮੈਂ ਦਿਹਾੜੀਆਂ ਤਾਂ ਲਾਉਂਦਾ ਤੇ ਨਾਲੇ ਜਦੋਂ ਕੰਮ ਆਉਂਦਾ ਮੈਂ ਘਰੇ ਕੰਮ ਵੀ ਕਰਾ ਲੈਂਦਾ।
ਰੋਟੀ ਤਾਂ ਖਾਣੀ ਪੈਣੀ ਹੈਗੀ, ਚਾਹੇ ਕਰਜ਼ਾ ਕਰਕੇ ਖਾਣਾ ਹੈ, ਖਾਣੀ ਹੈਗੀ। ਇਹ ਆਪਣੀ ਦਿਹਾੜੀ ਤੇ ਚੱਲ ਜਾਂਦਾ ਹੈ, ਜਿੱਦਾਂ 500 ਮਿਲ ਜਾਂਦੇ, ਕਦੇ ਕਿੰਨੇ ਮਿਲ ਜਾਂਦੇ, ਤਾਂ ਘਰ ਖਰਚਾ ਨਿਕਲ ਜਾਂਦਾ ਹੈਗਾ ਔਖਾ ਸੌਖਾ।
ਅੱਜ ਮੇਰੇ ਕੋਲ ਦੋ ਰਿਕਾਰਡ ਆ, ਉਹ ਵੀ ਮੈਂ ਬਿਨਾਂ ਕਿਸੇ ਦੀ ਸਪੋਰਟ ਤੋਂ ਬਣਾਏ। ਜੇ ਮੈਨੂੰ ਸਪੋਰਟ ਮਿਲ ਜਾਂਦੀ, ਅੱਜ ਮੇਰੇ ਕੋਲ ਘੱਟੋ ਘੱਟ ਤਾਂ 10 ਰਿਕਾਰਡ ਤਾਂ ਹੋਣੀ ਸੀ, World Record.
ਬਸ ਆਪਾਂ ਤਾਂ ਇਹੀ ਕਹਿੰਦੇ ਬਈ ਅੱਜ ਸਾਡੀ ਵੀ ਕੋਈ ਸੁਣਵਾਈ ਕਰੇ। ਅੱਗੇ ਸਾਰੇ ਕਹਿ ਰਹੇ ਸੀ ਨਹੀਂ ਹੋਊਗਾ, ਹੋਊਗਾ, ਕਦੋਂ ਹੋਊਗਾ? ਕੋਈ ਤਾਂ ਕੋਈ ਇਹਦੀ ਬਾਂਹ ਫੜੂਗਾ ਤਾਂ ਹੀ ਅੱਗੇ ਜਾਊਗਾ। ਅਗਲਾ ਇੰਨੀ ਮਿਹਨਤ ਕਰਦਾ, ਸਵੇਰੇ ਉੱਠ ਕੇ ਜਾਂਦਾ ਹੈਗਾ, ਸਾਰੀ ਐਕਸਰਸਾਈਜ਼ ਉੱਥੇ ਵੀ ਕਰਦਾ ਹੈਗਾ। ਘਰ 'ਚ ਦੇਖੋ ਜੋ ਹੁੰਦਾ ਵਹੀ ਖਾਂਦਾ ਹੈਗਾ, ਬਾਹਰ ਦੀ ਚੀਜ਼ ਕੋਈ ਨਹੀਂ ਖਾਂਦਾ ਹੈਗਾ। ਸਾਨੂੰ ਤਾਂ ਬਹੁਤ ਫਖਰ ਹੁੰਦਾ ਹੈ, ਚੱਲ ਬਈ ਅੱਜ ਕੱਲ੍ਹ ਦੇ ਬੱਚੇ ਕਿੱਦਾਂ ਦੇ ਕਿੱਦਾਂ ਕੀ ਕੀ ਕੰਮ ਕਰਦੇ ਹੈਗੇ, ਚੱਲ ਆਪਣਾ ਬੱਚਾ ਹੈ ਤਾਂ ਨਹੀਂ ਕਰਦਾ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ Great Punjab TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਸੁਣਿਆ ਹੋਣਾ ਹੈ ਕਿ ਕਿਸੇ ਵੀ ਦੇਸ਼ ਦੀ, ਕਿਸੇ ਵੀ ਸਟੇਟ ਦੀ, ਕਿਸੇ ਵੀ ਅੱਜ ਅਗਰ ਗੱਲ ਕੀਤੀ ਜਾਵੇ ਆਪਣੇ ਪੰਜਾਬ ਦੀ ਵੀ, ਅਗਰ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਨੌਜਵਾਨੀ ਬਚਾਉਣੀ ਪਏਗੀ। ਉਹ ਕਿੱਦਾਂ ਬਚ ਸਕਦੀ ਹੈ? ਨਸ਼ਿਆਂ ਤੋਂ ਦੂਰ ਕਰਕੇ ਤੇ ਖੇਡਾਂ ਵੱਲ ਉਹਨਾਂ ਨੂੰ ਇਨਕਰੇਜ ਕਰਕੇ। ਪਰ ਸਵਾਲ ਇਹ ਉੱਠਦਾ ਹੈ ਕਿ ਕਈ ਜਿਹੜੇ ਸਹੀ ਯੰਗਸਟਰਸ ਨੇ ਸਾਡੇ ਸਹੀ ਪਾਸੇ ਲੱਗੇ ਹੋਏ ਨੇ, ਪਰ ਉਹਨਾਂ ਨੂੰ ਜਿਹੜੀ ਰਹਿੰਦੀ ਲੋੜੀਂਦਾ ਮਦਦ ਜਿਹੜੀ ਹੁੰਦੀ ਹੈ ਸਰਕਾਰਾਂ ਵੱਲੋਂ, ਉਹਨਾਂ ਦੇ ਨਾਲ ਜਿਹੜੀਆਂ ਐਨਜੀਓਜ਼ ਨਾਲ ਅਟੈਚਡ ਹੁੰਦੀਆਂ ਨੇ, ਹੋਰ ਵੀ ਕਈ ਲੋਕ ਹੁੰਦੇ ਜਿਹੜੇ ਮੋਹਤਬਰ ਏਰੀਏ ਦੇ ਬੰਦੇ ਹੁੰਦੇ ਜਿਹੜੇ ਅੱਗੇ ਹੋ ਕੇ ਹੈਲਪ ਕਰ ਸਕਦੇ ਨੇ ਪਰ ਨਹੀਂ ਕਰਦੇ। ਅਜਿਹੀ ਇੱਕ ਮਿਸਾਲ ਅਸੀਂ ਤੁਹਾਡੇ ਰੂਬਰੂ ਅੱਜ ਕਰਵਾਉਣ ਜਾ ਰਹੇ ਹਾਂ। ਇੱਕ ਅਜਿਹਾ ਨੌਜਵਾਨ, 21 ਸਾਲਾ ਨੌਜਵਾਨ ਹੈ ਜਿਹਦਾ ਨਾਮ ਹੈ ਨੀਰਜ ਚਹਿਲ, ਜਿਹੜਾ ਕਿ ਬਹੁਤ ਹੀ ਮਿਹਨਤ ਕਰ ਰਿਹਾ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ। ਇੱਕ ਤਾਂ ਆਪਣੇ ਪਰਿਵਾਰ ਦੇ ਨਾਲ ਹੈਲਪ ਕਰ ਰਿਹਾ ਹੈ ਤੇ ਨਾਲ ਦੀ ਨਾਲ ਆਪਣੇ ਦੇਸ਼ ਦਾ ਨਾਮ ਵੀ ਰੌਸ਼ਨ ਕਰ ਰਿਹਾ ਹੈ। ਉਹ ਬਿਲਕੁਲ ਉਹਨਾਂ ਨਾਲ ਅਸੀਂ ਗੱਲਬਾਤ ਕਰਵਾਉਂਦੇ ਹਾਂ ਤੇ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਧੰਨਵਾਦ ਤੁਹਾਡਾ ਅੱਜ ਕਿ ਤੁਸੀਂ ਮੈਨੂੰ ਸਪੋਰਟ ਕਰਨ ਆਏ। ਤੇ ਨਾਮ ਮੇਰਾ ਨੀਰਜ ਚਾਹਿਲ ਆ, ਮੈਂ 2X World Record holder ਹਾਂ ਤੇ ਕਰਮਵੀਰ ਚੱਕਰ ਅਵਾਰਡ ਵੀ ਹਾਂ।
ਤੁਸੀਂ ਇੰਨੀ ਛੋਟੀ ਉਮਰ 'ਚ ਕਿੱਦਾਂ ਮਤਲਬ ਸੋਚਿਆ ਵੀ ਤੁਸੀਂ ਇਹ ਕੰਮਾਂ ਵੱਲ ਜਾਣਾ ਵੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ ਉਹਨਾਂ ਵੀਡੀਓ ਗੇਮਸ ਹੋ ਗਿਆ, ਮੋਬਾਈਲ ਫੋਨਸ ਤੋਂ ਹੀ ਨਹੀਂ ਸਾਹ ਆਉਂਦਾ, ਤੁਸੀਂ ਇਹ ਸਭ ਵਾਲੇ ਪਾਸੇ ਕਿੱਦਾਂ?
ਮੇਰਾ ਜਿਹੜਾ ਸਟਾਰਟਿੰਗ ਦਾ ਏਮ ਸੀਗਾ ਆਰਮੀ ਦਾ ਸੀਗਾ। ਆਰਮੀ ਦੀ ਪ੍ਰੈਕਟਿਸ ਦੇ ਨਾਲ ਨਾਲ ਤੇ ਮੈਂ ਦੇਖੇ ਕਿ ਬਹੁਤ ਜਿਹੇ ਮੁੰਡੇ ਹੈਗੇ ਆਪਣੇ ਪੰਜਾਬ ਦੇ ਜਿਹੜੇ pushup 'ਚ World Record ਬਣਾ ਰਹੇ ਆ, ਤੇ ਉਹਨਾਂ ਨੂੰ ਤੇ ਮੈਂ ਆਪਣੀ ਏਜ 'ਚ ਡਿਫਰੈਂਸ ਦੇਖਿਆ ਕਿ ਅਸੀਂ ਬਰਾਬਰ ਹੀ ਹਾਂ, ਪਰ ਮੈਂ ਹੁਣ ਕੀ ਕਰ ਰਿਹਾ। ਤੇ ਫਿਰ ਮੈਂ ਵੀ ਰਿਕਾਰਡਸ ਵਗੈਰਾ ਦੀ ਤਿਆਰੀ ਸਟਾਰਟ ਕੀਤੀ ਤੇ ਅੱਜ ਮੇਰੇ ਕੋਲ ਦੋ ਰਿਕਾਰਡ ਆ।
ਕਦੋਂ ਦੀ ਸਟਾਰਟਿੰਗ ਕੀਤੀ ਸੀ ਤੁਸੀਂ, ਮਤਲਬ ਕਦੋਂ ਸੋਚਿਆ ਵੀ ਤੁਸੀਂ ਮੈਂ ਇਹ ਲੈਵਲ ਤੇ ਪਹੁੰਚਣਾ ਹੈ? ਸਟਾਰਟਿੰਗ ਕਦੋਂ ਕੀਤੀ?
ਮੈਂ 3-4 ਕੁ ਸਾਲ ਪਹਿਲਾਂ ਸੋਚਿਆ ਸੀ ਕਿ ਮੈਂ pushup ਦੇ ਰਿਕਾਰਡ ਬਣਾਊਂਗਾ, ਪਰ ਕੋਈ ਦਿੱਕਤ ਕਰਕੇ ਜਾਂ ਫਾਈਨੈਂਸ਼ੀਅਲੀ ਦਿੱਕਤ ਕਰਕੇ ਮੈਂ ਫੀਸ ਨਾ ਉਹਨਾਂ ਦੀ ਪੇ ਕਰ ਸਕਿਆ। ਤੇ ਉਸ ਤੋਂ 2 ਕੁ ਸਾਲ ਬਾਅਦ ਜਦੋਂ ਮੈਂ ਫਿਜ਼ੀਕਲ ਪ੍ਰੋਬਲਮ ਤੋਂ ਉੱਠਿਆ, ਮੈਂ ਬਿਮਾਰ ਹੋ ਗਿਆ ਸੀ ਡਾਈਟ ਨਾ ਲੈਣ ਕਰਕੇ, ਤੇ ਉਸ ਤੋਂ ਬਾਅਦ ਮੈਂ ਇਹ ਰਿਕਾਰਡ ਬਣਾਇਆ ਜਿਹੜਾ ਮੇਰਾ ਪਹਿਲਾ ਰਿਕਾਰਡ ਆ।
ਤੇ ਪੜ੍ਹਾਈ ਤੁਹਾਡੀ ਨਾਲ ਨਾਲ ਚੱਲਦੀ ਪਈ ਹੈ ਪੜ੍ਹਾਈ?
ਨਹੀਂ, ਮੈਨੂੰ ਪੜ੍ਹਾਈ ਛੱਡੇ ਨੂੰ 2 ਸਾਲ ਹੋ ਗਏ।
ਅੱਛਾ, ਤੁਸੀਂ ਪੜ੍ਹਾਈ ਛੱਡ ਦਿੱਤੀ?
ਹਾਂਜੀ।
ਇਹ ਬੜੀ ਮਾੜੀ ਗੱਲ ਹੈ, ਜਿਹੜਾ ਨੌਜਵਾਨ ਬੱਚਾ ਹੈ, ਅੱਗੋਂ ਪੜ੍ਹਨਾ ਵੀ ਚਾਹੁੰਦਾ ਹੈ ਤੇ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਨਾ ਚਾਹੁੰਦਾ ਹੈ, ਪਰ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਇਹਨਾਂ ਦੀ ਬਹੁਤ ਵੀਕ ਹੈ, ਜਿਹਦੇ ਕਰਕੇ ਪੜ੍ਹਾਈ ਵੀ ਵਿੱਚ ਹੀ ਛੱਡਣੀ ਪਈ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਮੰਮੀ ਪਾਪਾ ਅਤੇ ਮੇਰੇ ਚਾਰ ਭੈਣਾਂ ਨੇ।
ਅੱਛਾ ਜੀ, ਕੀ ਕੰਮ ਕਰਦੇ ਹੋ?
ਅਸੀਂ ਚੱਪਲਾਂ ਬਣਾਉਣ ਦਾ ਕੰਮ ਕਰਦੇ ਹਾਂ, ਸਾਰੀ ਫੈਮਿਲੀ ਕਰਦੀ ਹੈ ਨਾਲ ਲੱਗ ਕੇ।
ਅੱਛਾ, ਤੁਸੀਂ ਨਾਲ ਕੀ ਕਰਦੇ ਹੋ?
ਮੈਂ ਵੀ ਨਾਲ ਚੱਪਲਾਂ ਦਾ ਕੰਮ ਕਰਾਉਂਦਾ, ਜੇ ਕੰਮ ਨਾ ਹੋਵੇ ਤਾਂ ਬਾਹਰ ਦਿਹਾੜੀ ਵੀ ਲਾਉਣੀ ਪੈਂਦੀ ਹੈ।
ਦੇਖੋ ਕਿੰਨੀ ਮਾੜੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ, ਆਪਣੇ ਲੁਧਿਆਣਾ ਸ਼ਹਿਰ ਦਾ ਖਾਸ ਕਰ ਇਹ ਨੌਜਵਾਨ ਉੱਭਰਦਾ ਹੋਇਆ ਨੌਜਵਾਨ ਹੈ, ਜਿਹੜਾ ਕਿ ਦਿਹਾੜੀਆਂ ਲਾਉਣ ਤੇ ਮਜਬੂਰ ਹੈ, ਜਿਹੜਾ ਬਿਲਕੁਲ World Record holder ਹੈ ਤੇ ਉਹ ਹੁਣ ਦਿਹਾੜੀਆਂ ਲਾਉਣ ਤੇ ਮਜਬੂਰ ਹੈ। ਬਹੁਤ ਹੀ ਮੰਦਭਾਗੀ ਗੱਲ ਹੈ ਕਿ ਜਿਸ ਇੱਦਾਂ ਦੇ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਸਾਨੂੰ ਬਾਂਹ ਫੜਨੀ ਚਾਹੀਦੀ ਹੈ, ਅੱਗੇ ਲੈ ਕੇ ਜਾਣਾ ਚਾਹੀਦਾ ਹੈ, ਉਹ ਕਿਤੇ ਨਾ ਕਿਤੇ ਅੱਜ ਦਿਹਾੜੀਆਂ ਕਰਨ ਤੇ ਮਜਬੂਰ ਹੋ ਚੁੱਕੇ ਨੇ। ਮੈਂ ਤੁਹਾਡੀ ਫੈਮਿਲੀ ਨਾਲ ਜ਼ਰੂਰ ਮਿਲਣਾ ਚਾਹਾਂਗੀ ਤੇ ਕਿਹੜਾ ਕੰਮ ਕਰਦੇ ਹੋ ਵੀ ਜ਼ਰੂਰ ਦੇਖਣਾ ਚਾਹੂੰਗੀ।
ਹਾਂਜੀ, ਜ਼ਰੂਰ। ਸਾਡਾ ਕੰਮ ਆ ਜਿਵੇਂ ਮੈਨੂਫੈਕਚਰਿੰਗ ਕਰਨੀ, ਫਿਰ ਜਾ ਕੇ ਮਾਰਕੀਟ ਜਾਂਦੀ ਚੱਪਲਾਂ।
ਅੱਛਾ ਜੀ।
ਇਹ ਕੰਮ ਵੀ ਸਾਲ 'ਚ 2 ਮਹੀਨੇ ਚੱਲਦਾ। ਉਸ ਤੋਂ ਬਾਅਦ ਇੱਕਦਮ ਬਿਲਕੁਲ ਹੀ ਨਹੀਂ ਚੱਲਦਾ ਕੰਮ।
ਬਾਕੀ ਸਾਰਾ ਸਾਲ ਕੀ ਕਰਦੇ ਹੋ ਫਿਰ?
ਸਾਰਾ ਸਾਲ ਮੈਂ ਦਿਹਾੜੀਆਂ ਲਾਉਂਦਾ ਹੁੰਦਾ ਮੈਂ ਬਾਹਰ। ਕਿਉਂਕਿ ਕੰਮ ਤਾਂ ਮੈਂ ਪਰਮਾਨੈਂਟ ਕਿਤੇ ਕਰ ਨਹੀਂ ਸਕਦਾ, ਕਿਉਂਕਿ ਮੈਨੂੰ ਹੁਣ ਸੋ ਇੰਟਰਵਿਊ ਵੀ ਦੇਣੀ ਪੈਂਦੀ, ਆਪਣੀ ਮਿਹਨਤ ਵੀ ਕਰਨੀ ਪੈਂਦੀ ਆ। ਇਸ ਕਰਕੇ ਮੈਂ ਦਿਹਾੜੀਆਂ ਤਾਂ ਲਾਉਂਦਾ ਅਤੇ ਨਾਲੇ ਜਦੋਂ ਕੰਮ ਆਉਂਦਾ ਮੈਂ ਘਰੇ ਕੰਮ ਵੀ ਕਰਾ ਲੈਂਦਾ ਵਾ।
ਅੱਛਾ, ਇੱਥੇ ਤੁਸੀਂ ਰੈਂਟ ਦੇ ਮਕਾਨ 'ਚ ਰਹਿ ਰਹੇ ਹੋ?
ਹਾਂਜੀ, ਰੈਂਟ ਦਾ ਮਕਾਨ ਹੈ।
ਇਹ ਤੁਹਾਡੇ ਮੰਮਾ ਨੇ?
ਹਾਂਜੀ।
ਮੈਂ ਗੱਲ ਕਰ ਸਕਦੀ ਹਾਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਹੈ ਜੀ।
ਤੁਸੀਂ ਆਪਣੀ ਪਰਿਵਾਰ ਦੇ ਨਾਲ ਬੈਠ ਕੇ ਬਿਲਕੁਲ ਆਹ ਚੱਪਲਾਂ ਬਣਾਉਣ ਦਾ ਕੰਮ ਕਰਦੇ ਹੋ?
ਹਾਂਜੀ।
ਕਦੋਂ ਤੋਂ ਕਰ ਰਹੇ ਹੋ?
ਇਹ ਤਾਂ ਕਾਫੀ ਸਾਲ ਹੋ ਗਏ ਸਾਡਾ, ਅੱਜ ਸੇ ਥੋੜੀ ਨਾ ਹੈਗਾ। ਕਾਫੀ ਸਾਲ ਹੋ ਗਏ, ਕਮ ਸੇ ਕਮ ਦੇਖੋ ਮੈਨੂੰ ਹੋ ਗਏ 30 ਸਾਲ ਤੋਂ ਮੈਨੂੰ ਹੋ ਗਏ ਆਏ ਨੂੰ ਸਹੁਰੇ। ਤੇ ਉਹਦੇ ਸੇ ਪਹਿਲੇ ਵੀ ਅਸੀਂ ਇਹੀ ਕੰਮ ਕਰਦੇ ਸੀ।
ਤੇ ਕਿਰਾਏ ਦੇ ਮਕਾਨ 'ਚ ਰਹਿ ਕੇ ਇਹ ਕੰਮ ਕਰਨਾ, ਉੱਪਰੋਂ ਦੀ ਚਾਰ ਚਾਰ ਬੱਚੇ ਪਾਲਣਾ, ਕਿੰਨਾ ਕੁ ਔਖਾ ਲੱਗਿਆ?
ਔਖਾ ਤਾਂ ਹੋਏਗਾ ਹੀ, ਹੁਣ ਤੁਹਾਨੂੰ ਪਤਾ ਹੈ ਸੰਘਰਸ਼ ਤਾਂ ਕਰਨਾ ਹੀ ਪੈਂਦਾ ਹੈਗਾ। ਪਹਿਲੇ ਤਾਂ ਜਿੱਦਾਂ ਮਤਲਬ ਮੰਮੀ ਸੀ ਨਾ ਇਹਦੇ ਨੇ ਦਾਦੀ, ਜਦੋਂ ਇੰਨਾ ਔਖਾ ਨਹੀਂ ਲੱਗਦਾ ਸੀ। ਦਾਦਾ ਵੀ ਸੀ, ਹੁਣ ਦਾਦੇ ਥੋੜਾ ਮਤਲਬ ਬੂੜੇ ਬਜ਼ੁਰਗ ਹੋ ਗਏ। ਪਹਿਲੇ ਉਹਨਾਂ ਦੇ ਹੱਥ 'ਚ ਸੀ ਸਾਰਾ ਕੁਝ, ਹੁਣ ਫਿਰ ਜ਼ਿੰਮੇਵਾਰੀਆਂ ਆ ਜਾਂਦੀ ਤਾਂ ਫਿਰ ਔਖਾ ਹੁੰਦਾ ਹੀ ਹੈਗਾ। ਪਰ ਠੀਕ ਹੈ, ਇਹ ਦੋ ਆਰਾਮ ਨਾਲ ਰੋਟੀ ਮਿਲ ਜਾਂਦੀ ਹੈਗੀ। ਜਿਹੜੇ ਆਪਾਂ ਇਹੀ ਕਹਿੰਦੇ ਹੋਏ ਚਲੋ ਬੱਚਾ ਅੱਛਾ ਕੰਮ ਕਰਿਆ, ਇਹਨਾਂ ਦੀ ਕੋਈ ਸੁਣਵਾਈ ਕਰੇ। ਬਸ ਆਪਾਂ ਇਹੀ ਚਾਹੁੰਦੇ ਹੈਗੇ।
ਵੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਨਸ਼ਿਆਂ 'ਚ ਲਿਪਤ ਹੋਏ ਪਏ ਨੇ, ਪਰ ਕਿਤੇ ਨਾ ਕਿਤੇ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਬੱਚਾ ਅੱਛੇ ਪਾਸੇ ਲੱਗਾ ਹੋਇਆ ਹੈ, ਪਰ ਨਾਲ ਦੀ ਨਾਲ ਦੁੱਖ ਵੀ ਹੈ ਕਿ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ।
ਕੋਈ ਨਹੀਂ ਹੈਗਾ, ਸਹੀ ਗੱਲ ਹੈਗੀ। ਉਹ ਤਾਂ ਇਹੀ ਨਸ਼ੇ ਬਾਰੇ ਪਹਿਲੇ ਵੀ ਬੜਾ ਕੁਝ ਕੀਤਾ ਹੈਗਾ ਇਹਨੇ ਕਿ ਵੀ ਨਸ਼ਾ ਮਤ ਕਰੋ, ਕੋਈ ਵਧੀਆ ਚੀਜ਼ 'ਚ, ਚੰਗੇ ਚੀਜ਼ 'ਚ ਜਾਓ, ਨਾਮ ਰੋਸ਼ਨ ਕਰੋ ਆਪਣੇ ਪਰਿਵਾਰ ਦਾ। ਆਪਾਂ ਇਹੀ ਕਹਿੰਦੇ ਬਈ ਕੋਈ ਇਹਨਾਂ ਦੀ ਬਾਂਹ ਫੜੇ, ਕੋਈ ਅੱਗੇ ਤੱਕ ਪਹੁੰਚਾਏ ਤਾਂ ਇਹਨਾਂ ਦਾ ਵੀ ਕੁਝ ਬਣੇ।
ਬਿਲਕੁਲ।
ਮੈਂ ਗੱਲ ਇਹ ਵੀ ਕਰੂੰਗੀ, ਤੁਹਾਡੀਆਂ ਤਿੰਨ ਧੀਆਂ, ਤੁਸੀਂ ਬੋਲਿਆ ਨਾ, ਤੁਹਾਡੀਆਂ ਤਿੰਨ ਧੀਆਂ, ਤੇ ਉਹਨਾਂ ਚੋਂ ਤੁਸੀਂ ਤਿੰਨਾਂ ਦਾ ਵਿਆਹ ਕਰ ਲਿਆ?
ਨਾ ਜੀ, ਇੱਕ ਦਾ ਕਰਿਆ ਹੈਗਾ।
ਇੱਕ ਦਾ ਕੀਤਾ?
ਇੱਕ ਦਾ ਕੀਤਾ ਹੈ।
ਕਿੱਦਾਂ, ਮਤਲਬ ਔਖਾ ਹੋਇਆ ਸੀ ਜਦੋਂ ਵਿਆਹ ਕੀਤਾ ਵੀ ਫਾਈਨੈਂਸ਼ੀਅਲੀ ਕਿਵੇਂ ਮਤਲਬ ਪੂਰੀ ਪਈ ਸੀ?
ਨਹੀਂ, ਬਸ ਠੀਕ ਕਰਦੀ ਅਸੀਂ ਜਦ ਆਪਾਂ ਮਤਲਬ ਸਾਡੇ ਰਿਸ਼ਤੇਦਾਰ ਵੀ ਵਧੀਆ ਹੈਗੇ, ਐਸੀ ਗੱਲ ਨਹੀਂ ਹੈਗੇ। ਇਹ ਕੁੜੀ ਹੈਗੀ ਮੇਰੀ।
ਅੱਛਾ ਜੀ।
ਹਾਂਜੀ, ਹੁਣ ਇੱਕ ਹੈਗੀ ਜਿਹੜੀ ਮਤਲਬ ਪੜ੍ਹੀ ਲਿਖੀ ਹੈਗੀ, ਉਹ ਕਚਹਿਰੀ 'ਚ ਲੱਗੀ ਹੈਗੀ।
ਅੱਛਾ ਜੀ।
ਦੋ ਦੋ ਛੋਟੀਆਂ ਹੈਗੀ।
ਠੀਕ ਹੈ, ਤੇ ਇਹਨਾਂ ਦੇ ਪਾਪਾ ਵੀ ਨਾਲ ਹੈਲਪ ਕਰਦੇ?
ਹਾਂਜੀ, ਵਹੀ ਕੰਮ ਕਰਦੇ ਹੈਗੇ। ਤੇ ਸਾਡਾ ਨੀਰਜ ਵੀ ਕਰਾਂਦਾ ਹੈਗਾ ਥੋੜਾ ਬਹੁਤ, ਐਸੀ ਗੱਲ ਨਹੀਂ ਹੈਗੀ, ਪਰ ਇਹ ਕੰਮ 'ਚ ਇੰਨਾ ਪੂਰਾ ਨਹੀਂ ਪੜਦਾ ਹੈਗਾ ਨਾ, ਤੁਹਾਨੂੰ ਪਤਾ ਹੈ ਇੰਨਾ ਕਿਰਾਇਆ ਆ ਜਾਂਦਾ ਹੈ, ਫਿਰ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਹੈਗਾ, ਸਾਰਾ ਕੁਝ ਕਰਕੇ ਕਿੱਦਾਂ ਨਾ ਕਿੱਦਾਂ ਹੋ ਜਾਂਦਾ ਹੈਗਾ।
ਨੀਰਜ ਨੇ ਆਪਣੀ ਪੜ੍ਹਾਈ ਵਿੱਚ ਛੱਡਤੀ, ਕਿਤੇ ਨਾ ਕਿਤੇ ਦੁੱਖ ਦੇਖਣ ਨੂੰ ਮਿਲਿਆ?
ਹਾਂਜੀ, ਪੜ੍ਹਾਈ ਉਸੇ ਕਰਕੇ ਛੁੱਟ ਗਈ ਬਈ ਚਲੋ ਬਈ ਡੈਡੀ ਇਕੱਲੇ ਹੈਗੇ, ਫਿਰ ਦਾਦਾ ਮਤਲਬ ਬਜ਼ੁਰਗ ਆਦਮੀ ਸੇ, ਜਿੰਨਾ ਕਰਿਆ ਉਹਨਾਂ ਦਾ ਕਰਿਆ ਹੀ ਅਗਲੇ ਨੇ, ਫਿਰ ਥੋੜਾ ਬਹੁਤ ਹੈਲਪ ਕਰਾ ਦਿੰਦਾ ਦਾਦੇ ਨਾਲ, ਆਪਣੇ ਡੈਡੀ ਨਾਲ ਕੰਮ ਕਰਾਂਦਾ ਹੈਗਾ ਥੋੜਾ, ਫਿਰ ਅਸੀਂ ਦੋਨੋਂ ਬੈਠ ਕੇ ਰਾਤੀ ਥੋੜਾ ਕਰ ਲੈਂਦੇ ਤਾਂ ਥੋੜਾ ਘਰ ਦਾ ਆਰਾਮ ਨਾਲ ਖਰਚਾ ਨਿਕਲ ਜਾਂਦਾ ਹੈਗਾ।
ਜਿਵੇਂ ਨੀਰਜ ਨੇ ਬੋਲਿਆ ਕਿ 2 ਮਹੀਨੇ ਸਿਰਫ ਆ ਕੰਮ ਚੱਲਦਾ ਹੈ, ਫਿਰ ਬਾਕੀ ਸਾਰਾ ਸਾਲ ਕੀ ਕਰਦੇ ਹੋ?
ਫਿਰ ਕੀ ਕਰਦੇ, ਬੈਠੇ ਰਹਿੰਦੇ ਹੈਗੇ, ਥੋੜਾ ਬਹੁਤ ਰੋਟੀ ਤਾਂ ਖਾਣੀ ਪੈਣੀ ਹੈਗੀ, ਚਾਹੇ ਕਰਜ਼ਾ ਕਰਕੇ ਖਾਣਾ ਹੈ, ਖਾਣੀ ਹੈਗੀ। ਇਹ ਆਪਣੀ ਦਿਹਾੜੀ ਤੇ ਚੱਲ ਜਾਂਦਾ ਹੈ, ਜਿੱਦਾਂ 500 ਮਿਲ ਜਾਂਦੇ, ਕਦੇ ਕਿੰਨੇ ਮਿਲ ਜਾਂਦੇ, ਤਾਂ ਘਰ ਖਰਚਾ ਨਿਕਲ ਜਾਂਦਾ ਹੈਗਾ ਔਖਾ ਸੌਖਾ। ਬਸ ਆਪਾਂ ਤਾਂ ਇਹੀ ਕਹਿੰਦੇ ਬਈ ਸਾਡੀ ਵੀ ਕੋਈ ਸੁਣਵਾਈ ਕਰੇ। ਅੱਗੇ ਸਾਰੇ ਕਹਿ ਰਹੇ ਸੀ ਨਹੀਂ ਹੋਊਗਾ ਹੋਊਗਾ, ਕਦੋਂ ਹੋਊਗਾ? ਕੋਈ ਤਾਂ ਕੋਈ ਇਹਦੀ ਬਾਂਹ ਫੜੂਗਾ ਤਾਂ ਹੀ ਅੱਗੇ ਜਾਊਗਾ। ਅਗਲਾ ਇੰਨੀ ਮਿਹਨਤ ਕਰਦਾ ਹੈ, ਸਵੇਰੇ ਉੱਠ ਕੇ ਜਾਂਦਾ ਹੈਗਾ, ਸਾਰੀ ਐਕਸਰਸਾਈਜ਼ ਉੱਥੇ ਵੀ ਕਰਦਾ ਹੈਗਾ। ਘਰ 'ਚ ਦੇਖੋ ਜੋ ਹੁੰਦਾ ਵਹੀ ਖਾਂਦਾ ਹੈਗਾ, ਬਾਹਰ ਦੀ ਚੀਜ਼ ਕੋਈ ਨਹੀਂ ਖਾਂਦਾ ਹੈਗਾ। ਬਸ ਆਪਾਂ ਇਹੀ ਕਹਿੰਦੇ।
ਥੋੜੀ ਬਹੁਤੀ ਵੀ ਹੈਲਪ ਨਹੀਂ ਮਿਲੀ ਕਦੀ ਕਿਸੇ ਐਨਜੀਓ ਵੱਲੋਂ ਜਾਂ ਕਦੀ ਕਿਸੇ ਕਾਉਂਸਲਰ ਵੱਲੋਂ ਏਰੀਏ ਦੇ ਜਾਂ ਕਿਸੇ ਤਰ੍ਹਾਂ ਦੇ ਹੋਰ ਮੋਹਤਬਰ ਬੰਦਿਆਂ ਤੋਂ?
ਕਰਾਂਗੇ ਕਰਾਂਗੇ, ਬਸ ਇਦਾਂ ਕਹਿੰਦੇ ਨੇ, ਕੋਈ ਨਾ ਤੂੰ ਕਰੀ ਚੱਲ, ਆਪਾਂ ਤੇਰੇ ਨਾਲ ਹੈਗੇ, ਬਸ ਇੰਨਾ ਕਹਿੰਦੇ ਹੈਗੇ।
ਮਤਲਬ ਮੂੰਹ ਦੇ ਗੱਲਾਂ ਦੇ ਕੜਾਈ ਬਣਾਉਂਦੇ ਆ।
ਬਸ ਇੰਨਾ ਹੀ ਕਹਿੰਦੇ ਆ, ਔਰ ਬਾਕੀ ਦੇਖੋ ਸਾਨੂੰ ਤਾਂ ਪਤਾ ਨਹੀਂ ਉਹਦੇ 'ਚ ਕੀ ਹੈਗਾ ਉਹਨਾਂ ਦੇ ਮਨ 'ਚ, ਪਰ ਇਹ ਕਹਿੰਦੇ ਕਿ ਤੂੰ ਕਰੇ ਚੱਲ, ਆਪਾਂ ਤੇਰੇ ਨਾਲ ਹੈਗੇ। ਅਗਲਾ ਕਰਦਾ ਹੀ ਹੈਗਾ ਜਿਹੜੀ ਵੀ ਮਿਹਨਤ ਹੁੰਦੀ ਹੈਗੀ। ਆਪਾਂ ਇਹ ਕਹਿੰਦੇ ਵੀ ਕੋਈ ਸਾਡੀ ਸੁਣਵਾਈ ਕਰੇ, ਸਾਡਾ ਵੀ ਥੋੜਾ ਕੋਈ ਘਰ ਦਾ ਸਹੀ ਹੋ ਜਾਵੇ। ਬਸ ਇਹੀ ਕਹਿੰਦੇ ਸਾਨੂੰ।
ਅਗਰ ਤੁਹਾਡੀ ਕੋਈ ਹੈਲਪ ਕਰਦਾ ਹੈ, ਸਪੋਜ਼ ਕਰੋ ਵੀ ਕੋਈ ਵੀ ਅੱਗੇ ਆ ਕੇ ਕੋਈ ਸੰਸਥਾ ਹੈਲਪ ਕਰਦੀ ਜਾਂ ਕੁਝ, ਤੁਸੀਂ ਕਿਸ ਚੀਜ਼ ਦੀ ਹੈਲਪ ਚਾਹੁੰਦੇ ਹੋ ਫਿਰ?
ਆਪਾਂ ਤਾਂ ਇਹੀ ਨੀਰਜ ਵਾਸਤੇ ਹੀ ਚਾਹੁੰਦੇ ਆ ਬਈ ਕੋਈ ਇਹਨਾਂ ਦਾ ਜਿੱਦਾਂ ਵੀ ਇਹ ਆਪਣਾ ਉਹ ਕਰਦਾ ਪਿਆ ਹੈਗਾ pushup ਦਾ, ਤੋ ਇਹਨਾਂ ਨੂੰ ਜੋ ਵੀ ਇਹਨਾਂ ਦੀ ਇੱਛਾ ਹੋਏ ਉਹ ਇਹਨਾਂ ਨਾਲ ਪੁੱਛ ਲਵੇ ਕੀ ਚਾਹੁੰਦਾ ਹੈਗਾ ਇਹ, ਕਿ ਇਹਨਾਂ ਤੋਂ ਪਹਿਲੇ ਸੀ ਮਤਲਬ ਫੌਜੀ 'ਚ ਜਾਣ ਦਾ, ਤਾਂ ਉਹ ਇਹਨਾਂ ਦੇ ਬਣਿਆ ਨਹੀਂ ਤੇ ਬਹੁਤ ਪਹਿਲੇ ਹੋ ਗਿਆ ਸੀ, ਰੋਣ ਲੱਗਿਆ ਕਿ ਮੈਂ ਨਾ ਪੜ੍ਹਾਈ ਛੁੱਟ ਗਈ ਮੇਰੀ, ਇੱਦਾਂ ਹੋ ਗਿਆ ਵਾ। ਮੈਂ ਕਿਹਾ ਚੱਲ ਤੂੰ ਕੋਈ ਨਾ, ਰੋ ਮਤ, ਤੂੰ ਔਰ ਔਰ ਚੀਜ਼ 'ਚ ਲੱਗ ਜਾ। ਤੇ ਇਹਨਾਂ ਨੇ ਫਿਰ ਇਹ pushup ਦਾ ਕਰ ਲਿਆ ਤੇ ਇਹਨਾਂ ਨੇ ਇੱਦਾਂ ਨਹੀਂ, ਇਹ ਦੋ ਤਿੰਨ ਰਿਕਾਰਡ ਵਧੀਆ ਬਣਾਏ। ਹੁਣ ਸਾਰੇ ਇਹਨਾਂ ਨੂੰ ਜਾਣ ਲੱਗੇ। ਜਿੱਥੇ ਮੈਂ ਜਾਂਦੀ, ਕਹਿੰਦੀ ਉਹ ਤੁਹਾਡਾ ਮੁੰਡਾ ਹੈਗਾ, ਇੱਦਾਂ ਦਾ ਕੰਮ ਕਰਦਾ ਹੈ? ਮੈਂ ਕਿ ਹਾਂਜੀ। ਕਹਿੰਦੇ ਕੋਈ ਤੁਹਾਡੀ ਹੈਲਪ ਨਹੀਂ ਕੀਤੀ? ਮੈਂ ਕਿ ਨਹੀਂ, ਖਾਲੀ ਕਹਿ ਕਹਿ ਕੇ ਚਲੇ ਜਾਂਦੇ, ਕੋਈ ਕਰਦਾ ਹੀ ਨਹੀਂ ਨਾ। ਪਰਮਾਤਮਾ ਕਦੇ ਤਾਂ ਸੁਣੂਗਾ, ਐਸੀ ਗੱਲ ਨਹੀਂ, ਬੱਚਾ ਮਿਹਨਤ ਵਾਲਾ ਹੈਗਾ। ਬਸ ਉਸਮੇਂ ਵੀ ਬਸ ਸਾਨੂੰ ਤਾਂ ਬਹੁਤ ਫਕਰ ਹੁੰਦਾ ਹੈ, ਚੱਲ ਬਈ ਅੱਜ ਕੱਲ੍ਹ ਦੇ ਬੱਚੇ ਕਿੱਦਾਂ ਦੇ ਕਿੱਦੇ ਕੀ ਕੀ ਕੰਮ ਕਰਦੇ ਹੈਗੇ, ਚੱਲ ਆਪਣਾ ਬੱਚਾ ਹੈ ਤਾਂ ਨਹੀਂ ਕਰਦਾ ਹੈਗਾ। ਫਿਰ ਵੀ ਮੈਂ ਇਹਦੇ ਡੈਡੀ ਕਹਿੰਦੇ, ਬੜੀ ਲੋਕੀ ਸਾਡੇ ਘਰ ਆਉਂਦੇ, ਕਹਿੰਦੇ ਇਹਨੂੰ ਕੰਮ ਤੇ ਲਗਾਓ, ਕੀ ਕਰਦਾ ਰਹਿੰਦਾ ਹੈ, ਕੋਈ pushup ਦਾ ਕੋਈ ਕੰਮ ਹੁੰਦਾ ਹੈਗਾ? ਮੈਂ ਕਿ ਨਹੀਂ, ਕਰਨ ਦਿਓ ਅਗਲੇ ਨੂੰ, ਉਹਨਾਂ ਦੀ ਇੱਛਾ ਹੈਗੀ ਤਾਂ ਕਰਨ ਦਿਓ, ਕਦੇ ਤਾਂ ਕਦੇ ਬੰਦਾ ਚੜੂਗਾ ਹੀ, ਐਸੀ ਗੱਲ ਨਹੀਂ ਹੈਗੀ। ਫਿਰ ਵੀ ਮੈਂ ਇਹਨੂੰ ਕੁਛ ਨਹੀਂ ਕਹਿੰਦੀ, ਮੈਂ ਕਿ ਤੂੰ ਕਰੇ ਚੱਲ, ਕਦੇ ਹੀ ਤੇਰੀ ਹਾਰ ਨਹੀਂ ਹੋਣੀ, ਕਭੀ ਤਾਂ ਜੀਤ ਹੋਣੀ ਹੀ ਹੋਣੀ ਹੈਗੀ। ਮਾਂ-ਬਾਪ ਨੂੰ ਹੋਰ ਕੀ ਚਾਹੀਦਾ? ਬੱਚੇ ਦਾ ਨਾਮ ਰੋਸ਼ਨ ਹੋਏ, ਸਾਰੇ ਜਣੇ ਇਹਨੂੰ ਜਾਣਦੇ ਜਿੱਥੇ ਮੈਂ
ਸਿਰਫ ਬੱਚੇ ਦਾ ਨਹੀਂ ਹੋ ਰਿਹਾ, ਬੱਚੇ ਦੇ ਮਾਪੇ ਦਾ ਵੀ ਨਾਲ ਹੋ ਰਿਹਾ।
ਹਾਂਜੀ, ਉਹੀ ਗੱਲ ਤਾਂ ਉਹੀ, ਸਾਰੇ ਜਣੇ ਇਹੀ ਕਹਿੰਦੇ ਉਹ ਤੁਹਾਡਾ ਮੁੰਡਾ ਹੈਗਾ, ਮੈਂ ਦੇਖਦੀ ਬੜੀ ਐਕਸਰਸਾਈਜ਼ ਬੜੀ ਫੁਰਤੀ ਨਾਲ ਕਰਦਾ ਹੈ, ਪਾਰਕ ਜਾਂਦਾ ਨਾ, ਉੱਥੇ ਕਰਦਾ ਹੈਗਾ। ਮੈਂ ਕਿਹਾ ਹਾਂਜੀ। ਕਹਿੰਦਾ ਕੋਈ ਨਾ, ਸਾਡਾ ਆਸ਼ੀਰਵਾਦ ਹੈਗਾ, ਜ਼ਰੂਰ ਇਹਨੂੰ ਚੜ੍ਹਾਈ ਮਿਲੂਗੀ। ਆਪਾਂ ਇਹੀ ਕਹਿੰਦੇ ਬਿਨਤੀ ਨਾਲ ਬਈ ਇਹਨਾਂ ਦੀ ਕੋਈ ਸੁਣਾਈ ਕਰੇ, ਕੋਈ ਇਹਨਾਂ ਨੂੰ ਅੱਗੇ ਤੱਕ ਪਹੁੰਚਾਏ।
ਸਾਡੇ ਲੁਧਿਆਣਾ ਸ਼ਹਿਰ ਦਾ ਇਹ ਨੌਜਵਾਨ ਹੈ ਜਿਹੜਾ ਮੋਸਟ ਫਲਾਈ pushup ਕਰ ਚੁੱਕਾ ਹੈ ਔਰ ਇਹਨੇ ਕਾਫੀ ਰਿਕਾਰਡ ਜਿਹੜੇ ਹੁਣ ਤੱਕ ਆਪਣੇ ਨਾਮ ਕਰ ਲਿੱਤੇ ਨੇ। ਅੱਗੋਂ ਵੀ ਇਦਾਂ ਦੀ ਹੀ ਇਹ ਉਪਰਾਲੇ ਕਰਦਾ ਰਵੇ ਤੇ ਦੇਸ਼ ਦਾ ਨਾਮ ਰੌਸ਼ਨ ਕਰਦਾ ਰਵੇ, ਲੁਧਿਆਣਾ ਸ਼ਹਿਰ ਦਾ ਨਾਮ ਰੌਸ਼ਨ ਕਰਦਾ ਰਵੇ, ਉਹਦੇ ਲਈ ਇਹਨਾਂ ਦੇ ਪਰਿਵਾਰ ਨੂੰ ਬਹੁਤ ਮਦਦ ਦੀ ਲੋੜ ਹੈ। ਸੋ ਮੇਰੀ ਸਾਰਿਆਂ ਨੂੰ ਪਰਸਨਲ ਤੌਰ ਤੇ ਅਪੀਲ ਹੈ ਕਿ ਅਗਰ ਕੋਈ ਵੀ ਐਨਜੀਓਜ਼ ਜਾਂ ਕੋਈ ਵੀ ਮੋਹਤਬਰ ਇਨਸਾਨ ਇਹਨਾਂ ਦੀ ਮਦਦ ਕਰ ਸਕਦਾ ਹੈ ਤੇ ਅੱਗੇ ਆ ਕੇ ਜ਼ਰੂਰ ਇਹਨਾਂ ਦੀ ਮਦਦ ਕਰੋ। ਮੈਂ ਫਿਰ ਵੀ ਇੱਕ ਵਾਰੀ ਨੀਰਜ, ਤੁਹਾਡੇ ਮੂੰਹੋਂ ਵੀ ਸੁਣਵਾਉਣਾ ਚਾਹੂੰਗੀ, ਤੁਸੀਂ ਇੱਕ ਵਾਰ ਆਪਣੇ ਵਿਊਵਰਸ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਅਗਰ ਕੋਈ ਹੈਲਪ ਤੁਹਾਨੂੰ ਚਾਹੀਦੀ ਹੈ ਤੇ ਕਿਸ ਤਰ੍ਹਾਂ ਦੀ ਚਾਹੀਦੀ?
ਦੇਖੋ, ਜੇ ਕੋਈ ਹੈਲਪ ਕਰਨਾ ਚਾਹ ਸਕਦਾ, ਜਿਵੇਂ ਕਿ ਕੋਈ ਬਹੁਤ ਜਿਹੀ ਤਰ੍ਹਾਂ ਦੀ ਸਪੋਰਟ ਹੋ ਸਕਦੀ ਹੈ, ਹੈ ਨਾ। ਜਿਵੇਂ ਫਾਈਨੈਂਸ਼ੀਅਲੀ ਪ੍ਰੋਬਲਮਸ ਹੋ ਗਈ, ਮੈਨੂੰ ਬਾਹਰ ਜਾਣ 'ਚ ਦਿੱਕਤ ਹੁੰਦੀ ਹੈ। ਹੁਣ ਮੈਨੂੰ ਦਿੱਲੀ ਜਾਣਾ, ਹੁਣ ਮੈਨੂੰ ਦੇਖਣਾ ਕਿੱਦਾਂ ਮੈਂ ਖਰਚਾ ਕਰਾਂ, ਕਿਉਂਕਿ ਦਿੱਲੀ ਜਾਣ 'ਚ ਬਹੁਤ ਖਰਚਾ ਲੱਗਦਾ। ਨੋਇਡਾ ਜਾਣਾ, ਉੱਥੇ ਮੇਰਾ ਸ਼ੂਟ ਆ, ਉਹਨਾਂ ਨੇ ਬੁਲਾਇਆ ਪੋਡਕਾਸਟ ਲਈ, ਅਤੇ ਉੱਥੇ ਜਾਣ ਲਈ ਵੀ ਖਰਚਾ ਚਾਹੀਦਾ। ਘਰਦਿਆਂ ਤੋਂ ਮੰਗ ਨਹੀਂ ਸਕਦਾ, ਘਰਦਿਆਂ ਦਾ ਉੱਦਾਂ ਹੀ ਔਖਾ ਚੱਲ ਰਿਹਾ। ਅਤੇ ਕੋਈ ਭਰਾ ਅਗਰ ਮੈਨੂੰ ਸਪੋਰਟ ਮਿਲਦੀ ਹੈ ਤਾਂ ਮੈਂ ਅੱਗੇ ਜ਼ਰੂਰ ਜਾਊਂਗਾ। ਅੱਜ ਮੇਰੇ ਕੋਲ ਦੋ ਰਿਕਾਰਡ ਆ, ਉਹ ਵੀ ਮੈਂ ਬਿਨਾਂ ਕਿਸੇ ਦੀ ਸਪੋਰਟ ਤੋਂ ਬਣਾਏ। ਜੇ ਮੈਨੂੰ ਸਪੋਰਟ ਮਿਲ ਜਾਂਦੀ, ਅੱਜ ਮੇਰੇ ਕੋਲ ਘੱਟੋ ਘੱਟ ਤਾਂ 10 ਰਿਕਾਰਡ ਤਾਂ ਹੋਣੀ ਸੀ, World Record, ਜੇ ਮੈਨੂੰ ਸਪੋਰਟ ਮਿਲ ਜਾਂਦੀ ਤਾਂ।
ਤੁਸੀਂ ਸਿਰਫ ਇਸ ਚੀਜ਼ ਦਾ ਖਾਮਿਆਜ਼ਾ ਭੁਗਤ ਰਹੇ ਹੋ ਕਿ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੈ।
ਹਾਂਜੀ, ਹੁਣ ਦੇਖੋ, ਫਾਈਨੈਂਸ਼ੀਅਲੀ ਸਪੋਰਟ ਹੋਵੇ ਤਾਂ ਬੰਦਾ ਕਿੱਥੇ ਵੀ ਜਾ ਸਕਦਾ, ਪ੍ਰੈਕਟਿਸ ਕਰਨ ਜਾ ਸਕਦਾ, ਅਗਰ ਸ਼ੂਟ ਆ ਉੱਥੇ ਜਾ ਸਕਦਾ, ਪੋਡਕਾਸਟ ਜਿਵੇਂ। ਅਤੇ ਹੁਣ ਇਹ ਹੈ ਕਿ ਜਿਵੇਂ ਫਾਈਨੈਂਸ਼ੀਅਲੀ ਸਪੋਰਟ ਨਾ ਹੋਣ ਕਰਕੇ ਜਿਵੇਂ ਘਰ ਦੀਆਂ ਜ਼ਿੰਮੇਵਾਰੀਆਂ ਇਹ ਹੀ ਆ, ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ। ਸੋ ਜ਼ਿੰਮੇਵਾਰੀ ਹੁੰਦੀ, ਉਹਦੇ ਕਰਕੇ ਸਹੀ ਤਰ੍ਹਾਂ ਐਕਸਰਸਾਈਜ਼ ਵੀ ਨਹੀਂ ਲੱਗ ਪਾਉਂਦੀ, ਦਿਹਾੜੀਆਂ 'ਤੇ ਜਾਣਾ ਪੈਂਦਾ, ਕਈ ਵਾਰੀ ਹੱਥ ਉੱਤੇ ਲੱਗ ਵੀ ਜਾਂਦੀ ਆ। ਸੋ ਉਹ ਕਰਕੇ ਬਹੁਤ ਪ੍ਰੋਬਲਮ ਫੇਸ ਕਰਨੀ
ਡਾਈਟ ਵੀ ਨਹੀਂ ਪ੍ਰੋਪਰ ਖਾ ਪਾਉਂਦੇ ਹੋਵੋਗੇ ਫਿਰ?
ਹਾਂਜੀ, ਡਾਈਟ ਤਾਂ ਮੈਮ ਦੇਖੋ ਜੋ ਕਰਦਾ ਹੈ ਹੀ ਹੈ, ਕਿਉਂਕਿ 6-7 ਘੰਟੇ ਐਕਸਰਸਾਈਜ਼ ਕਰਨੀ, ਫਿਰ ਘਰ ਦਾ ਨੋਰਮਲ ਖਾਣਾ। ਚਲੋ ਆਪਾਂ ਮਾਈਂਡ ਸੈਟ ਤਾਂ ਸਟਰੋਂਗ ਕਰ ਸਕਦੇ ਆ, ਪਰ ਕਿਤੇ ਨਾ ਕਿਤੇ ਅੱਗੇ ਜਾ ਕੇ ਪ੍ਰੋਬਲਮ ਜ਼ਰੂਰ ਆਉਂਦੀ ਹੈ, ਬੋਡੀ ਨੂੰ ਨੀਡ ਹੁੰਦੀ ਹੈ ਤੇ ਪ੍ਰੋਬਲਮ ਆਈ ਵੀ ਆ।
ਨੀਡ ਹੁੰਦੀ।
ਦੋ ਵਾਰੀ ਹੋਸਪਿਟਲ ਭਰਤੀ ਹੋ ਚੁੱਕਿਆ ਮੈਂ, ਇਹ ਡਾਈਟ ਦਾ ਖਮਿਆਜ਼ਾ ਭੁਗਤ ਚੁੱਕਾ ਮੈਂ ਡਾਈਟ ਨਾ ਲੈਣ ਕਰਕੇ। ਹੁਣ ਫਿਰ ਵੀ ਮੈਂ ਆਪਣਾ ਜੋ ਵੀ ਆ ਹਾਰ ਨਹੀਂ ਮੰਨਦਾ ਪਿਆ ਕਿ ਮੈਂ ਲੱਗਿਆ ਹੋਇਆ ਇੱਕ ਚੀਜ਼ 'ਚ, ਮੈਂ ਕਦੇ ਨਾ ਕਦੇ ਰੱਬ ਮੇਰੀ ਬਾਂਹ ਫੜੂਗਾ, ਰੱਬ ਅੱਗੇ ਲੈ ਕੇ ਆਊਗਾ ਮੈਨੂੰ।
ਬਿਲਕੁਲ, ਤੁਸੀਂ ਬਹੁਤ ਸਹੀ ਰਾਹ ਤੇ ਚੱਲ ਰਹੇ ਹੋ। ਚਲੋ, ਪਰਮਾਤਮਾ ਤੇ ਡੋਰੀ ਜ਼ਰੂਰ ਸੁੱਟਣੀ ਚਾਹੀਦੀ ਹੈ। ਸੋ ਅਜਿਹੇ ਨੌਜਵਾਨਾਂ ਦੀ ਹੈਲਪ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਅੱਗੇ ਵਧਣਾ ਚਾਹੀਦਾ ਹੈ। ਅਜਿਹੇ ਨੌਜਵਾਨਾਂ ਦੀ ਮਦਦ ਕਰਨਾ ਸਾਡੇ ਸਾਰਿਆਂ ਦਾ ਪਹਿਲਾ ਅਧਿਕਾਰ ਹੈ। ਸੋ ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਕਰਨ ਦੇ ਨਾਲ ਜਸਪ੍ਰੀਤ।